ਹਾਂ ਕੰਟਰੋਲ ਹੈ ਕੀ ਹੋਇਆ ਸਰ ਦੇਖੋ ਇਹਦੇ ਵਿੱਚ ਧਰਮਿੰਦਰ ਜਿਹੜਾ ਇੱਕ ਬੜੀ ਨਾਰਕੋ ਵੱਡਾ ਬਿਗ ਸੀਸੀ ਨਾਰਕੋ ਸਮਗਲਿੰਗ ਦੀ ਕੱਲ ਫੜੀ ਗਿਆ ਫੜਿਆ ਗਿਆ ਸੀ 8 ਕਿਲੋ ਹੀਰਨ ਬਰਾਮਦ ਹੋਈ ਸੀ ਰਮਾਂਡ ਉਹਦਾ ਲਿਆ ਗਿਆ ਸੀ ਉਸ ਤੋਂ ਬਾਅਦ ਜਦੋਂ ਡਿਮਾਂਡ ਦੇ ਵਿੱਚ ਕੁਝ-ਕੁਝ ਕਰ ਰਹੇ ਸੀ ਤਾਂ ਉਹਨੇ ਮੰਨਿਆ ਕਿ ਪੈ ਕੋਈ ਹੋਰ ਕਨਸਾਈਨਮੈਂਟ ਛੁਪਾਈ ਹੋਈ ਹੈ ਇੱਥੇ ਤਾਂ ਉਹਦੇ ਵਿੱਚ ਪੁਲਿਸ ਪਾਰਟੀ ਉਹਦੇ ਨਾਲ ਆਈ ਐਸ ਪਰ ਪ੍ਰੋਸੀਜਰ ਔਰ ਜਦੋਂ ਕੁਦਾਈ ਹੋ ਰਹੀ ਸੀਗੀ ਤਾਂ ਉਹਨੇ ਮੌਕੇ ਦਾ ਫਾਇਦਾ ਉਠਾ ਕੇ ਵਿਜੇ ਕੁਮਾਰ ਸਾਡਾ ਹੈੱਡ ਕਾਂਸਟੇਬਲ ਹੈ ਉਹਦੀ ਜਿਹੜੀ ਕਾਰਬਨ ਸਰਵਿਸ ਕਾਰਬਨ ਖੋਲੀ ਔਰ ਉਹਦੇ ਕਿ ਉਹਨੂੰ ਵਾਰਨ ਕੀਤਾ ਗਿਆ ਇਨਸਪੈਕਟਰ ਰਣਜੀਤ ਸਿੰਘ ਵੱਲੋਂ ਕਿ ਇਹਨੂੰ ਛੱਡ ਦੇ ਡ੍ਰੌਪ ਕਰ ਦੇ ਔਰ ਸੈਂਡਰ ਕਰੇ ਉਹਨੇ ਨਹੀਂ ਮੰਨਿਆ ਸੋ ਕੌਪ ਕਰਨ ਦੀ ਕੋਸ਼ਿਸ਼ ਕੀਤੀ ਸੋ ਇੱਕ ਪਾਰ ਪਹਿਲਾਂ ਇਨਸਪੈਕਟਰ ਰਣਜੀਤ ਸਿੰਘ ਨੇ ਹਵਾਚ ਕੀਤਾ ਦੂਸਰਾ ਫਾਇਰਫਿਰ ਉਹਨੇ ਉਹਦੀ ਵੱਲ ਕੀਤਾ ਜਿਸ ਨਾਲ ਉਹ ਇੰਜਰਡ ਹੋ ਗਿਆ ਔਰ ਉਹਨੂੰ ਉਸ ਤੋਂ ਬਾਅਦ ਹਸਪੀਟਲ ਅਡਮਿਟ ਕਰਾਤਾ ਸਰ ਕਿੰਨੇ ਪਰਚੇ ਦਰਜ ਆਏ ਤੇ ਕਿੰਨੇ ਕਿਲੋ ਹਿਰੋਇਨ ਦੇ ਨਾਲ ਫੜਿਆ 8 ਕਿਲੋ ਹਿਰੋਇਨ ਨਾਲ ਫੜਿਆ ਗਿਆ ਸੀ ਔਰ ਬੜਾ ਵੱਡਾ ਇਹ ਨਾਰਕੋਸ ਸਮਗਲਿੰਗ ਦਾ ਇੱਕ ਮੈਸੂਮ ਦਾ ਕਿੰਗਪਿੰਨ ਹੈ ਬੰਦਾ ਸੋ ਬਾਕੀ ਉਹਦੇ ਸਾਥੀਆਂ ਨੂੰ ਵੀ ਜਲਦੀ ਫੜੇ ਸਰ ਅੱਜ ਕੁਝ ਬਰਾਮਦ ਹੋਇਆ ਨਹੀਂ ਨੈਟਵਰਕ ਚੱਲ ਰਹੀ ਹੈ ਜੀ ਗੱਲ ਹੈ ਜੇ ਤਾਂ ਪੁੱਛ ਕੇ ਸੀਗੀ ਆਹੀ ਪ੍ਰਾਈਟ ਤਾਂ ਨਹੀਂ ਕੋਈ ਮਸਤਾ ਵੀ ਤਾਂ ਨਹੀਂ ਕੋਈ ਜਿੱਤ ਨਹੀਂ ਬਚਾਅ ਹੋ ਗਿਆ ਜੀ ਪਰਮਾਤਮਾ ਸਰ ਅੱਜ ਕੁਝ ਬਰਾਮਦ ਹੋਇਆ ਨਹੀਂ ਅੱਜ ਨਹੀਂ ਉਹ ਫਿਰ ਸਾਰਾ ਪ੍ਰੋਸੀਜਰ ਵਿੱਚੋਂ ਛੱਡ ਕੇ ਪਹਿਲਾਂ ਉਹਨੂੰ ਫਰਸਟ ਏਡ ਦਵਾਇਆ